ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਕਿਵੇਂ ਹੋ ਜੀ ਤੁਸੀਂ? ਉਮੀਦ ਹੈ ਸਾਰੇ ਰਾਜੀ ਖੁਸ਼ੀ ਹੋਵੋਗੇ ਜੀ, ਮੌਜਾਂ ਵਿੱਚ ਹੋਵੋਗੇ। ਟਾਈਮ ਮਾਰਨਿੰਗ ਦਾ, ਮਾਰਨਿੰਗ ਦੇ ਸਾਢੇ ਪੰਜ ਵੱਜ ਰਹੇ ਨੇ ਇਸ ਟਾਈਮ। ਬੱਚੇ ਹਜੇ ਸੁੱਤੇ ਪਏ ਨੇ, ਜਨਾਬ ਜੀ ਵੀ ਸੁੱਤੇ ਪਏ ਨੇ। ਮੈਂ ਉੱਠ ਗਈ ਹਾਂ ਕਿਉਂਕਿ ਤੁਹਾਨੂੰ ਪਤਾ ਹੈ ਕਿ ਮਾਂ ਨੂੰ ਆਪਣੀ ਨੀਂਦ ਤਿਆਗਣੀ ਪੈਂਦੀ ਆ ਆਪਣੇ ਬੱਚਿਆਂ ਲਈ, ਆਪਣੇ ਪਤੀ ਦੇਵ ਲਈ। ਤੇ ਅੱਜ ਮੇਰੇ ਲਈ ਸੀਗਾ ਇੱਕ ਚੈਲੰਜ। ਚੈਲੰਜ ਮੇਰੇ ਲਈ ਹੈ ਸਕੂਲ ਵਾਲਿਆਂ ਵੱਲੋਂ, ਬੱਚਿਆਂ ਦੇ ਸਕੂਲ 'ਚ ਆਪਾਂ ਟਿਫਨ ਜੋ ਭੇਜਣੇ ਨੇ ਉਹਦੇ ਵਿੱਚ ਕੋਈ ਵੀ ਗਰੀਨ ਡਿਸ਼ ਭੇਜਣੀ ਹੈ। ਤੇ ਮੈਨੂੰ ਸਮਝ ਹੀ ਨਹੀਂ ਆ ਰਹੀ ਸੀਗੀ ਕਿ ਮੈਂ ਗਰੀਨ ਡਿਸ਼ ਆਖਿਰਕਾਰ ਬਣਾਵਾਂ ਕੀ। ਪਹਿਲੇ ਤੇ ਮੈਂ ਸੋਚਿਆ ਕਿ ਚਲੋ ਰਾਈਸ ਬਣਾ ਲੈਂਦੇ ਹਾਂ ਆਪਾਂ ਕਲਰ ਪਾ ਕੇ, ਗਰੀਨ ਕਲਰ ਪਾ ਕੇ ਮਿੱਠੇ ਰਾਈਸ ਬਣਾ ਲਓ, ਚਾਹੇ ਨਮਕੀਨ ਬਣਾ ਲਵੋ। ਪਰ ਬੱਚੇ ਕਹਿੰਦੇ ਨਹੀਂ ਮੰਮਾ, ਕੁਛ ਅਲੱਗ ਜਿਹੀ ਡਿਸ਼ ਖਾਣੀ ਹੈ। ਤਾਂ ਫਿਰ ਮੈਂ ਅਲੱਗ ਡਿਸ਼ ਲਈ ਸਭ ਤੋਂ ਪਹਿਲਾਂ ਤਾਂ ਪਾਲਕ ਲੈ ਕੇ ਆਈ ਹਾਂ। ਦੇਖੋ, ਰਾਤੀ ਬਾਜ਼ਾਰ ਗਏ, ਬਾਜ਼ਾਰ ਤੋਂ ਪਾਲਕ ਲੈ ਕੇ ਆਏ, ਨਾਲ ਲੈ ਕੇ ਆਈ ਮੈਂ ਧਨੀਆ, ਧਨੀਆ ਲੈ ਆਈ, ਅਦਰਕ ਲੈ ਕੇ ਆਈ ਹਾਂ। ਆਪਾਂ ਇਹਨਾਂ ਚੀਜ਼ਾਂ ਤੋਂ ਇੱਕ ਅਲੱਗ ਜਿਹੀ ਡਿਸ਼ ਬਣਾਵਾਂਗੇ ਜੋ ਬੱਚਿਆਂ ਨੂੰ ਬਹੁਤ ਪਸੰਦ ਆਵੇਗੀ। ਸ਼ਾਇਦ ਇਹ ਚੈਲੰਜ ਇਸ ਮਹੀਨੇ ਦੇ ਵਿੱਚ, ਸਾਵਣ ਦੇ ਮਹੀਨੇ ਵਿੱਚ ਹਰ ਇੱਕ ਮਾਂ ਲਈ ਹੋਵੇਗਾ ਇਹ। ਤੇ ਆਪਾਂ ਨੂੰ ਸਮਝ ਨਹੀਂ ਆਉਂਦੀ ਕੀ ਆਪਾਂ ਬਣਾਈਏ, ਕੀ ਨਾ ਬਣਾਈਏ। ਤੇ ਚਲੋ ਮੈਂ ਕਿਹਾ ਚਲੋ ਮੈਂ ਆਪਣੀ ਭੈਣਾਂ ਨਾਲ ਵੀ ਸ਼ੇਅਰ ਕਰ ਦਿੰਦੀ ਹਾਂ, ਉਹਨਾਂ ਲਈ ਥੋੜ੍ਹੀ ਜਿਹੀ ਆਸਾਨੀ ਹੋ ਜਾਵੇਗੀ। ਮੈਨੂੰ ਤਾਂ ਬਹੁਤ ਔਖਾ ਲੱਗਿਆ, ਸਮਝ ਨਹੀਂ ਆਈ। ਕਾਫੀ ਦੇਰ ਸੋਚਣ ਤੋਂ ਬਾਅਦ ਬਸ ਮੈਨੂੰ ਇਹੀ ਸਮਝ ਆਈ ਹੈ, ਕਿਉਂ ਨਾ ਅੱਜ ਆਪਾਂ, ਮੈਂ ਕਿਹਾ, ਪਾਲਕ ਦਾ ਧਨੀਆ ਪਾ ਕੇ ਵਧੀਆ ਜਿਹਾ ਟੇਸਟੀ ਜਿਹਾ ਨਾਸ਼ਤਾ ਰੈਡੀ ਕਰੀਏ। ਨਾਸ਼ਤੇ ਦੇ ਵਿੱਚ ਆਪਾਂ ਬਣਾ ਰਹੇ ਹਾਂ ਅੱਜ ਪਰਾਂਠੇ, ਤੇ ਆਪਾਂ ਪਰਾਂਠਿਆਂ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਪਹਿਲੇ ਆਪਾਂ ਇਹ ਸਮਾਨ ਤਿਆਰ ਕਰ ਲੈਂਦੇ ਹਾਂ। ਥੋੜ੍ਹੀ ਜਿਹੀ ਆਪਾਂ ਲੈ ਰਹੇ ਹਾਂ ਜੀ ਪਾਲਕ, ਪਾਲਕ ਦੇ ਨਾਲ ਆਪਾਂ ਲਵਾਂਗੇ ਧਨੀਆ। ਫਿਰ ਉਸ ਤੋਂ ਬਾਅਦ ਆਪਾਂ ਮੀਡੀਅਮ ਸਾਈਜ਼ ਦੇ ਦੋ ਤਿੰਨ ਪਿਆਜ਼ ਛਿੱਲਾਂਗੇ, ਨਾਲ ਹਰੀਆਂ ਮਿਰਚਾਂ, ਅਦਰਕ, ਇਹ ਸਭ ਕੁਝ ਆਪਾਂ ਗ੍ਰਾਈਂਡਰ ਕਰ ਲਾਂਗੇ। ਗ੍ਰਾਈਂਡਰ ਕਰਕੇ ਫਿਰ ਬਣਾਵਾਂਗੇ ਪਰਾਂਠੇ ਤੇ ਯੰਮੀ ਯੰਮੀ ਪਰਾਂਠੇ। ਚਲੋ ਤੁਸੀਂ ਦੇਖਦੇ ਰਹੋ, ਬਣੇ ਰਹੋ ਵੀਡੀਓ ਦੇ ਨਾਲ ਨਾਲ ਕਿ ਮੈਂ ਪਰਾਂਠੇ ਕਿਵੇਂ ਬਣਾਵਾਂਗੀ, ਕਿੱਦਾਂ ਦਾ ਟੇਸਟ ਰਹੂਗਾ, ਸਾਰਾ ਕੁਝ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਐਨੇ ਜੋ ਵੀ ਮੇਰੇ ਭੈਣ ਭਰਾ ਮੇਰੇ ਚੈਨਲ ਤੇ ਨਿਊ ਹੋਣ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤੇ ਮੈਨੂੰ ਸਪੋਰਟ ਕਰਦੇ ਰਹੋ। ਜਿੱਦਾਂ ਤੁਸੀਂ ਸਪੋਰਟ ਕਰ ਰਹੇ ਹੋ, ਐਦਾਂ ਹੀ ਸਪੋਰਟ ਕਰਦੇ ਰਹੋ। ਤੇ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਸਾਰੇ ਭੈਣ ਭਰਾਵਾਂ ਦਾ ਜੋ ਮੈਨੂੰ ਦਿਲ ਤੋਂ ਸਪੋਰਟ ਕਰ ਰਹੇ ਨੇ ਤੇ ਜਿਨ੍ਹਾਂ ਦੇ ਵਧੀਆ ਵਧੀਆ ਜਿਹੇ ਕਮੈਂਟ ਆਉਂਦੇ ਨੇ। ਐਦਾਂ ਹੀ ਪਿਆਰ ਬਣਾਈ ਰੱਖੋ, ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਚਲੋ ਹੁਣ ਆਪਾਂ ਪਹਿਲੇ ਕਰ ਲੈਂਦੇ ਹਾਂ ਜੀ ਪਾਲਕ ਨੂੰ ਰੈਡੀ ਸ਼ੈਡੀ, ਧੋ ਲੈਂਦੇ ਹਾਂ। ਆ ਦੇਖੋ, ਇੰਨੀ ਪਾਲਕ ਆਪਾਂ ਪਾ ਲਈ।
ਬਾਕੀ ਜੋ ਪਾਲਕ ਬਚ ਗਈ ਆ ਆਪਣੀ, ਇਹਨੂੰ ਵੀ ਆਪਾਂ ਦਿਨ ਦੇ ਵਿੱਚ ਯੂਜ਼ ਕਰਾਂਗੇ। ਕੀ ਕਰਾਂਗੇ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਫਿਰ ਜਦੋਂ ਸਕੂਲ ਵਾਲੇ ਕੋਈ ਨਾ ਕੋਈ ਚੈਲੰਜ ਰੱਖ ਦਿੰਦੇ ਨੇ ਨਾ ਇੱਦਾਂ, ਪੇਰੈਂਟਸ ਨੂੰ ਭਾਜੜਾਂ ਪੈ ਜਾਂਦੀਆਂ ਨੇ। ਅੱਜ ਹੈਗਾ ਗ੍ਰੀਨ ਡੇ ਸੈਲੀਬ੍ਰੇਟ ਕਰ ਰਹੇ ਨੇ, ਉਹਦੇ ਲਈ ਗ੍ਰੀਨ ਡਰੈਸ ਵੀ ਲੈ ਕੇ ਆਏ ਆ। ਡਰੈਸ ਕਹਿੰਦੇ ਸਕੂਲ ਵਾਲੇ ਪੂਰੀ ਗ੍ਰੀਨ ਪਾ ਕੇ ਆਉਣੀ ਹੈ, ਪਰ ਹੁਣ ਤੁਸੀਂ ਖੁਦ ਸੋਚੋ ਕਿ ਗ੍ਰੀਨ ਸ਼ਰਟ ਟੀ ਸ਼ਰਟ ਮਿਲ ਜਾਂਦੀ ਹੈ, ਲੇਕਿਨ ਗ੍ਰੀਨ ਪੈਂਟ ਬੜੀ ਮੁਸ਼ਕਿਲ ਨਾਲ ਮਿਲਦੀ ਹੈ। ਅਸੀਂ ਪੰਜ ਛੇ ਸ਼ੋਪ 'ਤੇ ਗਏ, ਸਾਨੂੰ ਪੈਂਟ ਨਹੀਂ ਮਿਲੀ ਹੈਗੀ ਗ੍ਰੀਨ, ਅਤੇ ਫਿਰ ਗ੍ਰੀਨ ਲੋਅਰ ਸੀਗੀ ਏਕਮ ਦੇ ਕੋਲ। ਮੈਂ ਕਿਹਾ ਵੀ ਬੇਟਾ ਹੁਣ ਇਹਦੇ ਨਾਲ ਹੀ ਕੰਮ ਸਾਰ। ਪਰ ਬੱਚੇ ਕਿੱਥੇ ਮੰਨਦੇ ਨੇ। ਸਕੂਲ ਵਾਲਿਆਂ ਨੂੰ ਇਹ ਹੋਣਾ ਚਾਹੀਦਾ ਕਿ ਬੱਚਿਆਂ ਨੂੰ ਕਹਿ ਦੇਣਾ ਚਾਹੀਦਾ ਕਿ ਜੇਕਰ ਮਿਲ ਗਈ ਗ੍ਰੀਨ ਡਰੈਸ ਤਾਂ ਠੀਕ ਹੈ, ਨਹੀਂ ਕੋਈ ਵੀ ਡਰੈਸ ਪਾ ਕੇ ਆ ਜਿਓ, ਜਾਂ ਇਕੱਲੀ ਟੀ ਸ਼ਰਟ ਸ਼ਰਟ ਪਾ ਕੇ ਨਾਲ ਕੋਈ ਪੈਂਟ ਜੀਨਸ ਦੀ ਪਾ ਕੇ ਆ ਜਿਓ। ਪਰ ਬੱਚੇ ਵੀ ਜਿੱਦਾਂ ਸਕੂਲ ਵਾਲੇ ਕਹਿੰਦੇ ਨੇ ਉੱਦਾਂ ਹੀ ਚੱਲਦੇ ਨੇ। ਬਹੁਤ ਮੁਸ਼ਕਿਲ ਨਾਲ ਮੰਨਿਆ ਏ ਏਕਮ ਵੀ, ਕਹਿੰਦਾ ਮੰਮਾ ਮੈਂ ਸਕੂਲ 'ਚ ਲੋਅਰ ਨਹੀਂ ਪਾ ਕੇ ਜਾਣੀ। ਮੈਂ ਕਿਹਾ ਤੂੰ ਫਿਰ ਜੀਨਸ ਪਾ ਕੇ ਚਲਾ ਜਾ। ਪਰ ਬੱਚੇ ਕਿੱਥੇ ਮੰਨਦੇ ਨੇ, ਬੱਚਿਆਂ ਦੇ ਮਾਇੰਡ ਦੇ ਵਿੱਚ ਉਹੀ ਬੈਠ ਜਾਂਦਾ ਵੀ ਨਹੀਂ ਸਕੂਲ ਵਾਲਿਆਂ ਨੇ ਇੱਦਾਂ ਕਿਹਾ। ਸਕੂਲ ਵਾਲਿਆਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ ਵੀ ਕੋਈ ਚੀਜ਼ ਨਹੀਂ ਵੀ ਮਿਲਿਆ ਕਰਦੀ ਤਾਂ ਪੇ ਬੱਚਿਆਂ ਨੂੰ ਇੱਕ ਵਾਰੀ ਇਹ ਵੀ ਕਹਿ ਦੇਣਾ ਚਾਹੀਦਾ ਹੈ ਕਿ ਕੋਈ ਗੱਲ ਨਹੀਂ, ਜੇਕਰ ਮਿਲਦੀ ਹੈ ਤਾਂ ਠੀਕ ਹੈ, ਨਹੀਂ ਕੋਈ ਹੋਰ ਡਰੈਸ ਪਾ ਕੇ ਆ ਜਾਣਾ, ਸ਼ਰਟ ਟੀ ਸ਼ਰਟ ਇਕੱਲੀ ਵੀ ਪਾ ਸਕਦੇ ਆ। ਧਨੀਆ ਦੇਖੋ ਰਾਤੀ ਮੰਡੀ ਚੋਂ ਲੈ ਕੇ ਆਏ ਆ ਆਪਾਂ, ਕਿੱਦਾਂ ਦਾ ਹੋ ਗਿਆ।
ਪਾਲਕ ਅਤੇ ਧਨੀਆ ਆਪਾਂ ਵਾਸ਼ ਕਰਕੇ ਰੱਖ ਦਿੱਤਾ ਅਤੇ ਨਾਲ ਹੀ ਆਪਾਂ ਕਰ ਲਿਆ ਇਹ ਦੇਖੋ ਪਰਾਂਠਿਆਂ ਦੇ ਵਿੱਚ ਪਾਉਣ ਲਈ ਮਸਾਲਾ ਰੈਡੀ। ਮਸਾਲੇ ਦੇ ਵਿੱਚ ਆਪਾਂ ਤਿੰਨ ਪਿਆਜ਼ ਮੀਡੀਅਮ ਸਾਈਜ਼ ਦੇ, ਹਰੀਆਂ ਮਿਰਚਾਂ ਅਤੇ ਨਾਲ ਅਦਰਕ ਲੈ ਲਿਆ ਏ। ਧਨੀਆ ਵੀ ਆਪਾਂ ਦੇਖੋ ਧੋ ਸਵਾਰ ਕੇ ਰੱਖ ਲਿਆ। ਇਹਨੂੰ ਆਪਾਂ ਬਰੀਕ ਬਰੀਕ ਕਟਿੰਗ ਕਰਾਂਗੇ ਅਤੇ ਜਿਹੜੀ ਪਾਲਕ ਹੈ ਆਪਣੀ, ਪਾਲਕ ਨੂੰ ਆਪਾਂ ਗ੍ਰਾਈਂਡਰ ਕਰਾਂਗੇ, ਮਿਕਸੀ 'ਚ ਬਿਲਕੁਲ ਬਰੀਕ ਕਰ ਲਵਾਂਗੇ। ਅੱਧਾ ਕੱਪ ਪਾਣੀ ਦਾ ਪਾ ਕੇ ਮਿਕਸੀ 'ਚ ਗੇੜਾ ਦੇ ਲੈਂਦੇ ਆਪਾਂ। ਅਤੇ ਜਿਹੜੇ ਆ ਮਸਾਲਾ ਰੈਡੀ ਕੀਤਾ, ਪਿਆਜ਼, ਹਰੀਆਂ ਮਿਰਚਾਂ, ਅਦਰਕ, ਇਹ ਮੈਂ ਇਹਦੇ ਵਿੱਚ ਨੂੰ ਗਰਾਈ ਇਸ ਗ੍ਰਾਈਂਡਰ 'ਚੋਂ ਕੱਢਾਂਗੀ। ਇਹ ਸਾਰੀ ਕੁਝ ਕਰਕੇ ਜੀ ਦੇਖੋ ਆਪਾਂ ਧਨੀਆ ਬਰੀਕ ਕੱਟ ਲਿਆ ਸੀਗਾ, ਉਹਨੂੰ ਆਟੇ ਦੇ ਵਿੱਚ ਮਿਕਸ ਕਰਨ ਲੱਗੇ ਹਾਂ। ਆਟਾ ਛਾਣ ਕੇ ਆਪਾਂ ਧਨੀਆ ਮਿਕਸ ਕਰ ਲਿਆ ਅਤੇ ਜੋ ਵੀ ਮਸਾਲਾ ਰੈਡੀ ਸ਼ੈਡੀ ਕੀਤਾ ਏ ਉਹ ਵੀ ਆਪਾਂ ਮਿਕਸ ਕਰ ਦਿੰਦੇ ਹਾਂ ਵਿੱਚ। ਅਤੇ ਜੋ ਆਪਾਂ ਪਾਲਕ ਦੀ ਪਿਊਰੀ ਬਣ ਗਈ ਹੈ ਇੱਕ, ਉਹ ਬਿਲਕੁਲ ਹੀ ਚੰਗੀ ਤਰ੍ਹਾਂ ਬਰੀਕ ਪੀਸ ਲਈ ਹੈ ਮੈਂ, ਉਹਦੇ ਨਾਲ ਹੀ ਆਪਾਂ ਆਟੇ ਨੂੰ ਗੁੰਨਾਂਗੇ। ਅਤੇ ਆਟੇ ਦੇ ਵਿੱਚ ਮਸਾਲੇ ਹੋਰ ਕੀ ਕੀ ਪਾਏ ਨੇ? ਸਭ ਤੋਂ ਪਹਿਲਾਂ ਆਪਾਂ ਗਰਮ ਮਸਾਲਾ ਪਾਇਆ ਇੱਥੇ, ਫਿਰ ਮੈਂ ਕਾਲੀਆਂ ਮਿਰਚਾਂ, ਜੀਰਾ ਅਤੇ ਧਨੀਆ ਬਰੀਕ ਪੀਸਿਆ ਹੋਇਆ ਉਹ ਪਾਇਆ। ਉਹ ਮੈਂ ਪਹਿਲਾਂ ਉਹਨੂੰ ਭੁੰਨ ਕੇ ਨਾ ਤਿੰਨੋਂ ਚੀਜ਼ਾਂ ਨੂੰ ਫੇਰ ਮਸਾਲਾ ਬਣਾ ਕੇ ਰੈਡੀ ਕਰਕੇ ਰੱਖਿਆ ਹੋਇਆ, ਉਹ ਪਾ ਦਿੱਤਾ ਆਪਾਂ ਨੇ। ਅਤੇ ਲਾਲ ਮਿਰਚ ਆਪਾਂ ਨਹੀਂ ਪਾ ਰਹੇ ਬਿਲਕੁਲ ਵੀ, ਕਿਉਂਕਿ ਹਰੀਆਂ ਮਿਰਚਾਂ ਆਪਾਂ ਗ੍ਰਾਈਂਡਰ ਕਰ ਲਈਆਂ ਸੀਗੀਆਂ। ਮੇਰੇ ਘਰ ਦੇ ਵਿੱਚ ਆਪਾਂ ਲਾਲ ਮਿਰਚ ਬਿਲਕੁਲ ਵੀ ਯੂਜ਼ ਨਹੀਂ ਕਰਦੇ। ਅਤੇ ਇੱਥੇ ਬਾਅਦ ਦੇ ਵਿੱਚ ਟੇਸਟ ਅਕੋਰਡਿੰਗ ਆਪਾਂ ਪਾ ਲਿਆ ਏ ਨਮਕ। ਨਮਕ ਵੀ ਆਪਾਂ ਜ਼ਿਆਦਾ ਨਹੀਂ ਪਾਉਣਾ ਹੈਗਾ, ਘੱਟ ਹੀ ਨਮਕ ਖਪਦਾ ਏ ਆਟੇ ਦੇ ਵਿੱਚ, ਕਿਉਂਕਿ ਆਟਾ ਥੋੜ੍ਹਾ ਜਿਹਾ ਹੀ ਗੁੰਨਿਆ, ਜੋ ਹੁਣ ਸਿਰਫ ਆਪਾਂ ਨੂੰ ਬ੍ਰੇਕਫਾਸਟ ਦੇ ਵਿੱਚ ਦੋ ਦੋ ਪਰਾਂਠੇ ਹੀ ਬਣ ਜਾਣ, ਬਸ ਇੰਨਾ ਕੁ ਆਟਾ ਗੁੰਨ ਰਹੀ ਹਾਂ ਮੈਂ। ਇਹ ਮਸਾਲਿਆਂ ਨੂੰ ਚੰਗੀ ਤਰ੍ਹਾਂ ਰੈਡੀ ਸ਼ੈਡੀ ਕਰਕੇ ਆਪਾਂ ਜੋ ਪਾਲਕ ਦੀ ਪਿਊਰੀ ਬਣਾਈ ਸੀਗੀ, ਉਹਦੇ ਨਾਲ ਹੀ ਆਟਾ ਗੁੰਨ ਲਵਾਂਗੇ। ਅਤੇ ਆਟੇ ਦਾ ਰੰਗ ਨਾ ਬਿਲਕੁਲ ਹਰਾ ਹਰਾ ਹੋਇਆ ਸੀਗਾ ਬਣਿਆ ਆਟਾ, ਜਦੋਂ ਮੈਂ ਗੁੰਨਿਆ ਨਾ, ਹਰੇ ਹਰੇ ਰੰਗ ਦੇ ਪਰਾਂਠੇ ਬਣੇ, ਜੋ ਕਿ ਏਕਮ ਦੇ ਟਿਫਨ ਵਿੱਚ ਗਰੀਨ ਡਿਸ਼ ਭੇਜਣੀ ਸੀਗੀ। ਅਤੇ ਮੈਨੂੰ ਤਾਂ ਬੜੀ ਵਧੀਆ ਲੱਗੀ ਇਹ ਡਿਸ਼, ਆਸਾਨੀ ਦੇ ਨਾਲ ਵੀ ਬਣਨ ਵਾਲੀ ਡਿਸ਼ ਹੈ ਅਤੇ ਬੱਚੇ ਖਾ ਕੇ ਵੀ ਖੁਸ਼ ਹੋ ਗਏ। ਹੈਲਥੀ ਨਾਸ਼ਤਾ ਇਹ, ਤੁਸੀਂ ਵੀ ਇੱਦਾਂ ਕਰ ਸਕਦੇ ਹੋ ਜੇਕਰ ਬੱਚਿਆਂ ਦੇ ਟਿਫਨ ਵਿੱਚ ਕੁਝ ਵੀ ਗਰੀਨ ਕੋਈ ਡਿਸ਼ ਆਪਾਂ ਨੂੰ ਭੇਜਣੀ ਹੋਵੇ। ਪਾਲਕ ਦਾ ਆਪਾਂ ਪਾਲਕ ਪਨੀਰ ਵੀ ਬਣਾ ਸਕਦੇ ਸੀਗੇ, ਪਰ ਬੱਚੇ ਕਹਿੰਦੇ ਮੰਮਾ ਨਹੀਂ, ਵੀ ਉਹਦੇ ਨਾਲ ਫੁਲਕੇ ਨੇ ਜਿਹੜੇ ਉਹ ਵਾਈਟ ਹੋ ਜਾਣਗੇ। ਕਹਿੰਦਾ ਮੈਂ ਤਾਂ ਲੈ ਕੇ ਹੀ ਗਰੀਨ ਡਿਸ਼ ਜਾਣੀ ਆ ਬਸ ਅੱਜ, ਇਸ ਲਈ ਮੈਨੂੰ ਇਹ ਇੱਦਾਂ ਪਰਾਂਠੇ ਬਣਾਉਣੇ ਪਏ ਨੇ। ਅਤੇ ਪਾਲਕ ਦਾ ਜੋ ਟੇਸਟ ਆਇਆ ਧਨੀਏ ਦਾ ਪਰਾਂਠਿਆਂ ਦੇ ਵਿੱਚ, ਇੰਨੇ ਟੇਸਟੀ ਲੱਗੇ ਖਾਣ ਨੂੰ ਪਰਾਂਠੇ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈਗੀ। ਇੱਕ ਵਾਰ ਤੁਸੀਂ ਵੀ ਟਰਾਈ ਕਰਨਾ ਇੱਦਾਂ। ਅਤੇ ਸਰਦੀਆਂ ਦੇ ਵਿੱਚ ਆਪਾਂ ਮੇਥੀ ਪਾ ਲੈਂਦੇ ਹਾਂ, ਪਾਲਕ ਪਾ ਲੈਂਦੇ ਹਾਂ, ਉਦੋਂ ਵੀ ਬਹੁਤ ਵਧੀਆ ਟੇਸਟੀ ਪਰਾਂਠੇ ਬਣਦੇ ਨੇ ਇਹ। ਅਤੇ ਮੇਥੀ ਤੁਹਾਨੂੰ ਪਤਾ ਹੈ ਗਰਮੀ ਦੇ ਵਿੱਚ ਅਵੇਲੇਬਲ ਨਹੀਂ ਹੁੰਦੀ, ਇਸ ਲਈ ਪਾਲਕ ਦੇ ਨਾਲ ਹੀ ਬਹੁਤ ਹੀ ਟੇਸਟੀ ਪਰਾਂਠੇ ਬਣ ਚੁੱਕੇ ਸੀਗੇ। ਅਤੇ ਆਟੇ ਦਾ ਕਲਰ ਵੀ ਤੁਸੀਂ ਦੇਖ ਲਓ, ਬਿਲਕੁਲ ਗਰੀਨ ਗਰੀਨ ਸੀਗਾ। ਅਤੇ ਲੋ ਆਟਾ ਆਪਾਂ ਗੁੰਨ ਲਿਆ, ਰੈਡੀ ਸ਼ੈਡੀ ਹੋ ਗਿਆ ਆਟਾ। ਅਤੇ ਹੁਣ ਤਵੇ ਨੂੰ ਸਾਫ਼ ਕਰਦੇ ਹਾਂ ਅਤੇ ਬੱਚਿਆਂ ਨੂੰ ਪਰਾਂਠੇ ਬਣਾ ਕੇ ਦਿੰਦੇ ਹਾਂ ਖਾਣ ਨੂੰ ਅਤੇ ਨਾਲ ਦਿੰਦੇ ਹਾਂ ਆਪਾਂ ਟਿਫਨ ਦੇ ਵਿੱਚ ਲੈ ਜਾਣ ਨੂੰ। ਇੱਧਰ ਆਪਾਂ ਪਰਾਂਠੇ ਦੇਖੋ ਰੈਡੀ ਕਰਨ ਲੱਗ ਪਏ ਹਾਂ ਅਤੇ ਪਰਾਂਠਿਆਂ ਦਾ ਕਲਰ ਦੇਖੋ ਗਰੀਨ ਗਰੀਨ ਕਲਰ ਆ ਰਿਹਾ ਅਤੇ ਖਾਣ ਨੂੰ ਪਰਾਂਠੇ ਇੰਨੇ ਜ਼ਿਆਦਾ ਟੇਸਟੀ ਬਣੇ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਨਾ, ਬੱਚੇ ਵੀ ਖੁਸ਼ ਹੋ ਜਾਣਗੇ। ਅਤੇ ਜਿਹੜੀ ਆਪਣੀਆਂ ਮੰਮੀਆਂ ਦੀ ਟੈਨਸ਼ਨ ਹੁੰਦੀ ਹੈ ਕਿ ਕੀ ਗਰੀਨ ਡਿਸ਼ ਭੇਜੀਏ, ਉਹ ਵੀ ਸੋਲਵ ਹੋ ਗਈ ਹੈ। ਨਹੀਂ ਮੈਂ ਮੈਨੂੰ ਤਾਂ ਬੜੀ ਉਲਝਣ ਲੱਗ ਰਹੀ ਸੀਗੀ ਕਿ ਮੈਂ ਇਹੋ ਜਿਹੀ ਕੀ ਡਿਸ਼ ਭੇਜਾਂ। ਸਾਰੀ ਮੁਸ਼ਕਿਲਾਂ ਦਾ ਹੱਲ ਮੈਨੂੰ ਇਹ ਪਰਾਂਠੇ ਲੱਗੇ ਨੇ। ਜਿਸ ਤਰ੍ਹਾਂ ਮੇਰੀ ਮੁਸ਼ਕਿਲ ਦਾ ਹੱਲ ਹੋ ਗਿਆ, ਤੁਹਾਡੀ ਵੀ ਮੁਸ਼ਕਿਲ ਦਾ ਹੱਲ ਹੋ ਜਾਣਾ ਏ। ਤੁਸੀਂ ਵੀ ਇਹੀ ਡਿਸ਼ ਬਣਾ ਕੇ ਭੇਜਣਾ ਟਿਫਨ ਦੇ ਵਿੱਚ। ਅਤੇ ਤੁਹਾਨੂੰ ਕਿੱਦਾਂ ਦਾ ਲੱਗਿਆ ਹੈ ਨਾ ਅੱਜ ਦਾ ਵਲੋਗ, ਕਿੱਦਾਂ ਦੀ ਲੱਗੀ ਇਹ ਰੈਸਪੀ, ਮੈਨੂੰ ਜ਼ਰੂਰ ਦੱਸਣਾ। ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਦਿਲ ਤੋਂ ਮੇਰੇ ਭੈਣ ਭਰਾ ਮੈਨੂੰ ਜੋ ਸਪੋਰਟ ਕਰ ਰਹੇ ਨੇ, ਅਤੇ ਇੱਦਾਂ ਹੀ ਪਲੀਜ਼ ਸਪੋਰਟ ਕਰਦੇ ਰਹਿਣਾ। ਅਤੇ ਮੇਰੀ ਕੁਕਿੰਗ ਨੂੰ ਜੋ ਪਿਆਰ ਤੁਸੀਂ ਦੇ ਰਹੇ ਹੋ, ਅੱਗੇ ਵੀ ਇੱਦਾਂ ਹੀ ਤੁਸੀਂ ਪਿਆਰ ਦਿੰਦੇ ਰਹਿਣਾ। ਅਤੇ ਚਲੋ ਜੀ ਫਿਰ ਹੈ ਨਾ, ਮੈਨੂੰ ਜ਼ਰੂਰ ਕਮੈਂਟ ਕਰ ਕਰਕੇ ਦੱਸਿਓ ਕਿ ਕਿਹਨੂੰ ਕਿਹਨੂੰ ਮੇਰੀ ਅੱਜ ਕੱਲ੍ਹ ਦੀ ਕੁਕਿੰਗ ਹੈ ਜਿਹੜੀ ਮੈਂ ਵਲੋਗ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਉਹ ਪਸੰਦ ਆ ਰਹੀ ਹੈ। ਅਤੇ ਮੈਂ ਤੁਹਾਡੇ ਸੋਹਣੇ ਸੋਹਣੇ ਜਿਹੇ ਕਮੈਂਟਾਂ ਦੀ ਵੇਟ ਕਰਦੀ ਰਹਿੰਦੀ ਹਾਂ। ਪਲੀਜ਼ ਘੈਂਟ ਘੈਂਟ ਜੇ ਤੁਸੀਂ ਕਮੈਂਟ ਕਰ ਦਿਆ ਕਰੋ। ਅਤੇ ਜੋ ਵੀ ਨਿਊ ਹੋਣ ਮੇਰੇ ਭੈਣ ਭਰਾ ਮੇਰੇ ਚੈਨਲ 'ਤੇ, ਪਲੀਜ਼ ਉਹ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ ਜੀ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਉਹਦੇ ਨਾਲ ਮੇਰੇ ਵਲੋਗ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੂਗੀ। ਇੱਧਰ ਆਪਾਂ ਪਲੇਟਿੰਗ ਕਰਨ ਲੱਗ ਗਏ ਹਾਂ ਜੀ। ਹੁਣ ਮੇਰੇ ਘਰ ਦੇ ਵਿੱਚ ਪਰਾਂਠੇ ਬੱਚੇ ਅਤੇ ਸਾਰੇ ਜਣੇ ਮਲਾਈ ਦੇ ਨਾਲ ਖਾਂਦੇ ਨੇ। ਲੋ ਜੀ, ਆਓ ਤੁਸੀਂ ਵੀ ਖਾਓ ਗਰਮਾ ਗਰਮ ਪਰਾਂਠੇ ਅਤੇ ਕਿੱਦਾਂ ਦੇ ਲੱਗ ਰਿਹਾ ਪਰਾਂਠਾ ਜ਼ਰੂਰ ਦੱਸ ਦੇਣਾ। ਬਾਏ ਬਾਏ, ਕੱਲ੍ਹ ਮਿਲਦੇ ਹਾਂ ਹੁਣ।